ਪਿਆਰੇ ਗੁਰਮੁਖ ਰੰਗ ਚਲੂੰਦੜਿਆ, ਮੇਰਾ ਮਨ ਤਨ ਪਿੰਨਾ, ਨਾਨਕ ਮਸਤਕ ਤੋਲਿਆ।
ਸਭ ਜਨਮ ਤਨ ਧੰਨਾ, ਮਨ ਰਾਮ ਕਸਵੱਟੀ ਲਾਇਆ, ਕੰਚਨ ਸੋ ਮਿੰਨਾ। ਜਦੋਂ ਰੱਬ ਦੀ, ਰਾਮ ਦੀ, ਪਿਆਰੇ ਦੀ ਕਸਵੱਟੀ ਲੱਗ ਜਾਂਦੀ ਹੈ, ਮਨ ਸੋਨਾ, ਖਰਾ ਸੋਨਾ ਬਣ ਜਾਂਦਾ, ਫਿਰ ਜਮ ਡੰਡ ਨਹੀਂ ਲੱਗਦੀ। ਗੱਜ ਕੇ ਬੋਲੋ ਸਤਨਾਮ। ਪਿਆਰਿਓ, ਭਾਈ ਮੁਗਲੋ ਜੀ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ। ਆਓ ਬਸ 20 ਕੁ ਮਿੰਟ ਦੀ ਗੱਲ, ਆਪਾਂ ਸਮਾਪਤੀ ਵੱਲ ਚੱਲੀਏ। ਸਮਾਧੀ ਲਾਉਣੀ, ਕਿਉਂਕਿ ਜੰਗ ਚੋਂ ਆਏ ਨੇ, ਮਨ ਬੈਰਾਗ ਚ ਹੈ, ਛੇਵੇਂ ਪਾਤਸ਼ਾਹ ਦੇ ਪ੍ਰਤੱਖ ਦਰਸ਼ਨ ਕੀਤੇ ਨੇ। ਸਮਾਂ ਆਉਂਦਿਆਂ ਆਉਂਦਿਆਂ ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ। ਬਾਬਾ ਵਸੇ ਗ੍ਰਾਮ ਬਕਾਲੇ ਮਾਹੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਠਵੇਂ ਪਾਤਸ਼ਾਹ ਜੀ ਦੇ ਦਾਦਾ ਜੀ ਲੱਗਦੇ ਸਨ। ਬਾਬਾ ਗੁਰਦਿੱਤਾ ਜੀ ਦੇ ਪੋਤਾ ਜੀ ਸਨ ਅੱਠਵੇਂ ਪਾਤਸ਼ਾਹ। ਚਾਰ ਸਾਹਿਬਜ਼ਾਦਿਆਂ ਦੇ ਭਰਾ ਸਨ ਅੱਠਵੇਂ ਪਾਤਸ਼ਾਹ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਬਾਬਾ ਇਸ ਕਰਕੇ ਕਿਹਾ, ਬਾਬਾ ਵਸੇ ਗ੍ਰਾਮ ਬਕਾਲੇ ਮਾਹੇ। ਉਹ ਤੋਂ ਬਾਅਦ ਭਾਈ ਮੁਗਲੂ ਜੀ ਨੇ ਕਿੰਨੀ ਉਮਰ ਭੋਗੀ, ਬਜ਼ੁਰਗ ਹੋ ਗਏ। ਤੇ ਸਾਧ ਸੰਗਤ ਅੱਜ ਯਾਦ ਕਰਦੇ ਨੇ, ਸਮਾਂ ਨੇੜੇ ਆ ਗਿਆ ਤੇ ਗੱਦੀ ਤੇ ਸੁਭਾਇਮਾਨ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ। 350 ਸਾਲਾ ਜਿਨ੍ਹਾਂ ਦਾ ਆਪਾਂ ਸ਼ਤਾਬਦੀ ਮਨਾ ਰਹੇ ਹਾਂ, ਸ਼ਹੀਦੀ ਦਿਨ 1675 ਤੋਂ ਲੈ ਕੇ 2025 ਚੱਲਦਾ ਹੈ। ਮਹਾਰਾਜ ਜੀ ਨੂੰ ਯਾਦ ਕਰਦੇ ਨੇ ਭਾਈ ਮੁਗਲੂ ਜੀ। ਸਮਾਂ ਆ ਗਿਆ, ਬਜ਼ੁਰਗ ਹੋ ਗਏ, ਚੰਗੀਆਂ ਰੂਹਾਂ ਨੂੰ ਪਤਾ ਲੱਗ ਜਾਂਦਾ ਮੈਂ ਚਲੇ ਜਾਣਾ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ, ਭਾਈ ਮੁਗਲੂ ਜੀ ਨੇ ਬੱਚਿਆਂ ਨੂੰ ਨਿਤਨੇਮ ਕਰਾਉਣਾ, ਕਾਰੋਬਾਰ ਵੀ ਕਰਨਾ। ਉਹ ਸਮਾਂ ਆ ਗਿਆ ਜਦੋਂ ਪਤਾ ਲੱਗਿਆ ਵੀ ਹੁਣ ਮੈਂ 10-15 ਦਿਨਾਂ ਦੇ ਵਿੱਚ ਵਿੱਚ ਚਲੇ ਜਾਣਾ ਹੈ। ਤੇ ਮੈਂ ਮੰਗ ਮੰਗੀ ਹੋਈ ਹੈ ਵੀ ਹੇ ਗੁਰੂ ਹਰਗੋਬਿੰਦ ਮਹਾਰਾਜ, ਜਦੋਂ ਮੇਰਾ ਸਮਾਂ ਆਵੇ ਤੇ ਆਪਦੇ ਚਰਨਾਂ 'ਚ ਮੈਂ ਸਰੀਰ ਛੱਡਾਂ। ਬੇਬੇ ਨਾਨਕੀ ਜੀ ਨੂੰ ਵੀ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਭੈਣ ਕੁਛ ਮੰਗ ਲੈ। ਕਹਿੰਦੇ ਨਹੀਂ ਵੀਰ, ਪੁੱਤ ਪੋਤਾ ਨਹੀਂ ਚਾਹੀਦਾ ਮੇਰੇ, ਕਿਉਂ ਹੈ ਨਹੀਂ ਸੀ ਬੇਬੇ ਨਾਨਕ ਜੀ ਦੇ ਘਰ ਪੁੱਤਰ। ਫਿਰ ਕੀ ਮੰਗ ਮੰਗੀ? ਮਹਾਰਾਜ ਕਿਰਪਾ ਕਰ ਦਿਓ, ਜਦੋਂ ਮੇਰਾ ਅੰਤ ਸਮਾਂ ਆਵੇ ਤੁਹਾਡੇ ਚਰਨਾਂ 'ਚ ਮੈਂ ਸਰੀਰ ਛੱਡਾਂ। ਸਾਧ ਸੰਗਤ, ਭਾਈ ਮੁਗਲੋ ਜੀ ਬੈਰਾਗ 'ਚ ਰਹਿੰਦੇ ਨੇ, ਨਿਤਨੇਮ ਕਰਦੇ ਆ ਤੇ ਯਾਦ ਕਰਦੇ ਨੇ। ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਗੱਦੀ ਤੇ ਬਿਰਾਜਮਾਨ ਨੇ ਤੇ ਭਾਈ ਮੁਗਲੋ ਜੀ ਪੜ੍ਹਦੇ ਨੇ ਤੇ ਇਧਰੋਂ ਗੁਰੂ ਤੇਗ ਬਹਾਦਰ ਸਾਹਿਬ ਚੱਲ ਪੈਂਦੇ ਹਨ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਹਰ ਨਾਮ ਧਿਆਵੈ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਨਾਮ ਧਿਆਵੈ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਸਭ ਥਾਈ ਹੋਏ ਸਹਾਏ, ਤੇਗ ਬਹਾਦਰ
ਸਿਮਰਿਐ, ਤੇਗ ਬਹਾਦਰ ਸਿਮਰਿਐ।
ਸਭ ਥਾਈ ਹੋਏ ਸਹਾਏ, ਤੇਗ ਬਹਾਦਰ, ਤੇਗ ਬਹਾਦਰ ਸਿਮਰਿਐ, ਸਭ ਥਾਈ
ਹੋਏ ਸਹਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ,
ਕੋਈ ਆਣ
ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਕੋਈ ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ, ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ,
ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ, ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ। ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ, ਪ੍ਰੀਤਮ ਪਿਆਰਾ ਕੋਈ ਆਣ ਮਿਲਾਵੇ।
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਅੱਖਾਂ ਚੋਂ ਜਲ ਵਗਦਾ, ਹਿਰਦਾ ਤਨ ਮਨ ਠੰਡਾ ਹੋ ਗਿਆ। ਗੁਰੂ ਸਾਹਿਬ ਇੱਧਰ ਪਟਿਆਲੇ ਸਮਾਣੇ ਵੱਲ ਜਦੋਂ ਗਏ ਨੇ, ਸਾਧ ਸੰਗਤ ਪਹੁੰਚ ਗਏ ਗੰਢਵਾਂ ਪਿੰਡ ਭਾਈ ਮੁਗਲੂ ਦੇ ਨਗਰ ਚ। ਗੱਜ ਕੇ ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਤਿਹਾਸ ਹੈ ਗੁਰਮੁਖੋ, ਅੱਜ ਵੀ ਬੜਾ ਸੋਹਣਾ ਗੁਰੂ ਘਰ ਬਣਿਆ ਹੋਇਆ ਹੈ। ਭਾਈ ਮੁਗਲੂ ਜਿਹੜੇ ਜੰਗ 'ਚ ਫੱਟੜ ਸ਼ਹੀਦ ਨਹੀਂ ਹੋਏ ਸਨ, ਜ਼ਖਮੀ ਹੋਏ ਸੀ, ਫਿਰ ਪਿੰਡ ਆ ਗਏ ਸੀ। ਤੇ ਸਾਧ ਸੰਗਤ ਭਾਈ ਮੁਗਲੂ ਦਾ ਘਰ ਪੁੱਛਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਇੱਧਰ ਭਾਈ ਮੁਗਲੂ ਜੀ ਨੂੰ ਮਹਿਸੂਸ ਹੋ ਗਿਆ, ਮਨ ਟਿਕ ਗਿਆ, ਇਕਾਗਰਤਾ ਬਣ ਗਈ ਵੀ ਮੇਰਾ ਸਤਿਗੁਰੂ ਪੂਰਾ ਹੈ। ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਰਵਾਜ਼ੇ ਦੇ ਘਰ ਕੋਲ ਦਰਵਾਜ਼ੇ 'ਚ ਜਾ ਕੇ ਕਹਿੰਦੇ, ਭਾਈ ਮੁਗਲੂ ਬਚਨ ਹੋਇਆ ਸੀ, ਅਸੀਂ ਆ ਗਏ, ਤੈਨੂੰ ਕਿਹਾ ਸੀ ਦਰਵਾਜ਼ੇ ਖੁੱਲੇ ਰੱਖੀ। ਜੀ ਮਹਾਰਾਜ, ਗੱਜ ਕੇ ਬੋਲੋ ਸਤਿਨਾਮ।
ਸ੍ਰੀ
ਛੇਵੇਂ ਜਾਮੇ 'ਚ ਬਚਨ ਕਰਦੇ ਨੇ। ਭਾਈ ਮੁਗਲੂ ਕਹਿੰਦਾ ਮੇਰਾ ਮਰਨਾ ਸਾਂਭ ਲਿਓ ਜੇ, ਤੇ ਨੌਵੇਂ ਜਾਮੇ 'ਚ ਆ ਕੇ ਬਚਨ ਪੂਰਾ ਕਰਦੇ ਨੇ। ਸਾਧ ਸੰਗਤ, ਸਿੱਖ ਆਪਣੇ ਬਚਨਾਂ ਤੇ ਪੂਰਾ ਹੋਵੇ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਫਿਰ ਗੁਰੂ ਸਾਹਿਬ ਘਾਟਾ ਨਹੀਂ ਛੱਡਦੇ। ਭਾਈ ਮੁਗਲੂ ਨੂੰ ਕਿਹਾ, ਭਾਈ ਮੁਗਲੂ ਯਾਦ ਕਰਦਾ ਸਾਂ, ਮਹਾਰਾਜ ਮੈਂ ਉਹ ਦਿਨ ਕਿਹੜਾ ਜਿਹੜਾ ਤੁਹਾਡੀ ਯਾਦ ਬਿਨਾਂ ਮੇਰਾ ਲੰਘਿਆ ਹੋਵੇ। ਵਾਸਤਵ ਦੇ ਵਿੱਚ ਮਹਾਰਾਜੇ ਯਾਦ ਕਰਦੇ ਜਦੋਂ ਆਪਾਂ ਯਾਦ ਕਰਦੇ ਹਾਂ, ਬਸ ਥੋੜ੍ਹਾ ਜਿਹਾ ਪਰਤ ਪੈ ਜਾਂਦੀ ਹੈ ਦੁਨੀਆਂਦਾਰੀ ਦੀ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਪਦਾਰਥ ਸੰਸਾਰ ਨਹੀਂ ਮਾਇਆ ਹੈ। ਜਦੋਂ ਪਕੜ ਬਹੁਤੀ ਹੋ ਜਾਏ ਉਹ ਮਾਇਆ ਬਣ ਜਾਂਦੀ ਹੈ। ਮਹਾਰਾਜ ਜੀ ਨੇ ਕਿਹਾ, ਭਾਈ ਮੁਗਲੂ ਤਿਆਰੀਆਂ ਨੇ, ਹਾਂ ਮਹਾਰਾਜ ਉਮਰ ਵਡੇਰੀ ਹੋ ਗਈ ਹੈ। ਸਾਸ ਇਤਿਹਾਸ ਦੱਸਦਾ ਪਾਠ ਜਾਪ ਹੋਏ, ਭਾਈ ਮੁਗਲੂ ਜੀ ਨਾਲ ਬਚਨ ਹੋਏ। ਭਾਈ ਮੁਗਲੂ ਜੀ ਗਦ ਗਦ ਕਰਦਾ ਚਿਹਰਾ, ਛੇਵੇਂ ਜਾਮੇ 'ਚ ਬਚਨ ਦਿੱਤਾ ਹੋਇਆ ਨੌਵੇਂ ਜਾਮੇ 'ਚ ਪੂਰਾ ਕਰਦੇ ਨੇ। ਤੇ ਸਾਧ ਸੰਗਤ ਜੀ ਗੋਦ ਵਿੱਚ ਭਾਈ ਮੁਗਲੂ ਜੀ ਆਪਣਾ ਚੋਲਾ ਸਰੀਰ ਛੱਡਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ। ਗੁਰ ਕਿਰਪਾ ਜਹ ਨਰ ਕੋ ਕੀਨੀ, ਤੈ ਜੁਗਤ ਪਛਾਨੀ। ਜੁਗਤ ਹੈ ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਪਾਣੀ 'ਚ ਘੜਾ ਭਰ ਕੇ ਪਾਣੀ 'ਚ ਰੱਖ ਦਈਏ ਤੇ ਤੋੜ ਦਿੱਤਾ ਜਾਵੇ, ਸਿਰਫ ਮਿੱਟੀ ਦੇ ਉੱਪਰ ਸੀ, ਬਾਕੀ ਤੇ ਲੀਨ ਹੈ। ਗੱਜ ਕੇ ਬੋਲੋ ਸਤਿਨਾਮ। ਆਓ ਸਾਧ ਸੰਗਤ, ਭਾਈ ਮੁਗਲੂ ਜੀ ਛੇਵੇਂ ਪਾਤਸ਼ਾਹ ਤੋਂ ਬਚਨ ਲੈ, ਜੇ ਮੰਗ ਮੰਗਣੀ ਹੈ ਮੁਕਤੀ ਦੀ ਮੰਗੋ। ਮਤਲਬ ਕਿ ਤੁਹਾਡਾ ਮੈਂ ਬਣਿਆ ਰਵਾਂ, ਪਕੜ ਛੱਡ ਕੇ। ਜਿੰਨੀ ਮਨੁੱਖ ਦੀ ਪਕੜ ਗਹਿਰੀ ਹੈ ਓਨਾ ਜਾਣ ਵੇਲੇ ਦੁਖੀ ਹੋਏਗਾ। ਤੇ ਮੈਨੂੰ ਦੇਖਣ 'ਚ ਮਿਲਿਆ, ਸਾਰਾ ਪਿੰਡ ਜਾਣਦਾ ਹੈ, ਸਰਦਾਰ ਭਾਈ ਬਾਬਾ ਜੀ ਹਰੀ ਸਿੰਘ ਜੀ ਪ੍ਰਧਾਨ ਸਾਹਿਬ ਬੜੇ ਨਰੋਲ ਰਹਿੰਦੇ ਸਨ। ਗੱਜ ਕੇ ਬੋਲੋ ਸਤਿਨਾਮ। ਉਹਨਾਂ ਦਾ ਪਰਿਵਾਰ ਸਾਰਾ। ਆਓ ਸਾਧ ਸੰਗਤ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਹ ਜ਼ਿੰਦਗੀ ਦੀ ਇੱਕ ਬਾਜ਼ੀ ਹੈ, ਹਾਰ ਕੇ ਨਹੀਂ ਜਾਣਾ। ਕਿਰਤ ਵੀ ਕਰੋ, ਨਾਮ ਵੀ ਜਪੋ, ਭਗਤੀ ਵੀ ਕਰੋ, ਸੇਵਾ ਵੀ ਕਰੋ, ਪਰਉਪਕਾਰ ਵੀ ਕਰੋ, ਤੇ ਆਪਣੀ ਕਿਰਤ ਦੇ ਵਿੱਚ ਦਸਵੰਧ ਕੱਢ ਕੇ ਗੁਰੂ ਸਾਹਿਬ ਜੀ ਦਾ ਹੁਕਮ ਵੀ ਮੰਨੀਏ ਆਓ ਸਾਧ ਸੰਗਤ, ਅਸੀਂ ਕਰਮਾਂ ਵਾਲੇ ਹਾਂ, ਸਾਡੇ ਇਲਾਕੇ 'ਚ ਸ੍ਰੀ ਚਮਕੌਰ ਸਾਹਿਬ ਹੈ, ਧੰਨ ਧੰਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਉਸ ਧਰਤੀ ਨੂੰ ਭਾਗ ਲਾਏ ਨੇ ਸਿੰਘਾਂ ਸਿੰਘਾਂ ਨੇ। ਆਓ ਗੁਰਮੁਖੋ, ਐਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ। ਭਾਈ ਮੁਗਲੂ ਜੀ ਜਿਵੇਂ ਜੀਵਨ ਸਫਲਾ ਕਰ ਗਏ, ਆਪਾਂ ਵੀ ਅਰਦਾਸ ਕਰੀਏ, ਮਹਾਰਾਜ ਜੀ ਤੁਹਾਡੇ ਬੱਚੇ ਆ, ਬਖਸ਼ ਕੇ ਰੱਖਿਓ। ਸਰਦਾਰ ਬਾਬਾ ਜੀ ਭਾਈ ਹਰੀ ਸਿੰਘ ਸਾਹਿਬ ਜੀ ਪ੍ਰਧਾਨ ਸਾਹਿਬ, ਉਹਨਾਂ ਦੀ ਆਤਮਾ ਨੂੰ ਮਹਾਰਾਜ ਚਰਨਾਂ 'ਚ ਨਿਵਾਸ ਬਖਸ਼ਣ, ਕਿਉਂਕਿ ਆਪਣਾ ਜੀਵਨ ਆਪੇ ਹੀ ਸਫਲਾ ਕਰ ਗਏ ਨੇ। ਮੈਂ ਦੱਸਿਆ ਵੀ ਬਲਟਾਣੇ ਮੈਨੂੰ ਜਾਣਾ ਪਿਆ, ਉਹ ਕਹਿੰਦੇ ਮੈਂ ਜਿਉਂਦੇ ਹੀ ਆਪਣਾ ਸਹਿਜ ਪਾਠ ਕੀਤਾ। ਗੱਜ ਕੇ ਬੋਲੋ ਸਤਿਨਾਮ। ਬਾਅਦ 'ਚ ਨਹੀਂ ਪਤਾ, ਕਹਿੰਦੇ ਮੇਰੀ ਅੰਤਮ ਅਰਦਾਸ ਕਰਨੀ ਹੈ। ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਅੰਤਮ ਅਰਦਾਸ ਤੇ ਹੁੰਦੀ ਨਹੀਂ, ਕਿਉਂਕਿ ਆਤਮਾ ਤੇ ਮਰਦੀ ਨਹੀਂ, ਕਿਉਂਕਿ ਭਾਈ ਹਰੀ ਸਿੰਘ ਜੀ ਦੀ ਆਪਾਂ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰ ਰਹੇ ਹਾਂ, ਇਹਦਾ ਮਤਲਬ ਮੌਜੂਦ ਹੈ। ਗੱਜ ਕੇ ਬੋਲੋ ਸਤਿਨਾਮ। ਸਰੀਰ ਜਾਂਦਾ ਹੈ। ਔਰ ਸਾਰੇ ਉਹਨਾਂ ਦਾ ਪਰਿਵਾਰ ਇਟਲੀ 'ਚ ਬੱਚੇ ਨੇ, ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾਂ, ਬੱਚਿਆਂ ਨੂੰ, ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਗੁਰੂ ਘਰ ਦੇ ਪ੍ਰਬੰਧਕ ਜਨ ਗੁਰੂ ਸਾਹਿਬ ਭਾਈ ਜਸਵੀਰ ਸਿੰਘ ਸਾਹਿਬ ਜੀ, ਗੁਰੂ ਘਰ ਦੇ ਹੈੱਡ ਗ੍ਰੰਥੀ, ਉਹਨਾਂ ਨੇ ਹੁਕਮ ਕੀਤਾ ਸੀ ਭਾਈ ਪ੍ਰਹਲਾਦ ਸਿੰਘ ਜੀ ਨੇ, ਔਰ ਭਾਈ ਸਤਨਾਮ ਸਿੰਘ ਜੀ ਗੁਰਸਿੱਖੀ ਨਿਸ਼ਕਾਮ ਸੇਵਾ ਵਾਲੇ ਸੰਥਿਆਵਾਂ ਵੀ ਕਰਾਉਂਦੇ ਨੇ, ਉਹ ਵੀ ਪਹੁੰਚੇ ਨੇ। ਸਾਡੇ ਪ੍ਰਗਟ ਸਿੰਘ ਰੌਲੂ ਮਾਜਰੇ ਤੋਂ, ਹੋਰ ਸੰਗਤਾਂ ਬੇਅੰਤ ਗੁਰਮੁਖ ਨਗਰ ਨਿਵਾਸੀ, ਸਾਡੇ ਸਰਪੰਚ ਸਾਹਿਬ ਹੋਰੀ, ਹੋਰ ਵੀ ਸਾਰੇ ਅੰਦਰ ਪਹੁੰਚੇ ਆ। ਗੁਰਮੁਖ ਪਿਆਰੇ ਭਾਈ ਬਹਾਦਰ ਸਿੰਘ, ਜਿੰਨੀ ਵੀ ਸੰਗਤ ਹੈ, ਸਭ ਦਾ ਧੰਨਵਾਦ। ਗੁਰੂ ਕੇ ਵਜ਼ੀਰਾਂ ਦਾ ਭਾਈ ਦਰਸ਼ਨ ਸਿੰਘ ਜੀ, ਉਹਨਾਂ ਦੇ ਨਾਲ ਜਿਹੜੇ ਗੁਰੂ ਕੇ ਵਜ਼ੀਰ ਨੇ, ਸਭ ਤੋਂ ਜ਼ਿਆਦਾ ਧੰਨਵਾਦ ਹੈ। ਆਉਣ ਵਾਲੇ ਸਮੇਂ 'ਚ ਗੁਰੂ ਕੇ ਵਜ਼ੀਰਾਂ ਨੂੰ ਸੰਭਾਲੀਏ, ਨਹੀਂ ਤੇ ਮੈਨੂੰ ਲੱਗਦਾ ਪਿੰਡਾਂ 'ਚ ਕਲਾਕਾਰਾਂ ਨੇ ਜ਼ਿਆਦਾ ਹੀ ਹੋ ਜਾਣਾ। ਗੱਜ ਕੇ ਬੋਲੋ ਸਤਿਨਾਮ। ਘਰਾਂ 'ਚ ਮਾਂ-ਬਾਪ ਬਜ਼ੁਰਗਾਂ ਦੀ ਸੇਵਾ ਕਰੋ, ਬਾਅਦ 'ਚ ਕੋਈ ਫਾਇਦਾ ਨਹੀਂ। ਹੋਈਆਂ ਭੁੱਲਾਂ ਦੀ ਖਿਮਾ, ਨਸ਼ਿਆਂ ਤੋਂ ਬਚੋ, ਕਿਉਂਕਿ ਬੁਲਾਰਿਆਂ ਨੇ ਵੀ ਕੁਝ ਟਾਈਮ ਲੈਣਾ। ਸ੍ਰੀ ਆਨੰਦ ਸਾਹਿਬ ਪੜ੍ਹਾਂਗੇ। ਮੇਰੀਆਂ ਮਾਵਾਂ ਭੈਣਾਂ ਸਾਰੇ ਸ਼ਬਦ ਨਾਲ ਜੁੜੋ, ਗੁਰੂ ਸਾਹਿਬ ਦੇ ਲੜ ਲੱਗੋ। ਔਰ ਸਾਧ ਸੰਗਤ ਜੀ, ਨਸ਼ਿਆਂ ਤੋਂ ਬਚਣ ਦੀ ਖੇਚਲ ਕਰੀਏ। ਸਾਰੇ ਜਥੇ ਦਾ ਭਾਈ ਗੁਰਜੀਤ ਸਿੰਘ, ਭਾਈ ਅਵਤਾਰ ਸਿੰਘ, ਬੇਟਾ ਹਰਚਰਨ ਸਿੰਘ, ਸਾਰੇ ਜਥੇ ਦਾ ਧੰਨਵਾਦ। ਗੁਰੂ ਕੇ ਵਜ਼ੀਰ ਔਰ ਸਾਡੇ ਸਾਧ ਸੰਗਤ ਜੀ ਗੁਰਮੁਖ ਪਿਆਰੇ ਜਿਹੜੇ ਭਾਈ ਜਸਵੀਰ ਸਿੰਘ ਨਾਲ ਸੇਵਾ ਕਰਦੇ ਨੇ, ਸਾਧ ਸੰਗਤ ਜੀ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਤੇ ਵੀ ਚੜ੍ਹਦੀ ਕਲਾ ਕਰਨ। ਸੁਲਤਾਨਪੁਰ ਲੋਧੀ ਤੋਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਰਾਮਕਲੀ।
ਸਰਬੱਤ ਦਾ ਭਲਾ।